ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ ਮੁੱਖ ਮੰਤਰੀ ਨੂੰ ਸਵਾਲ ਕਰਨ ਜਿਹੜੇ ਕਿਸਾਨ ਇੱਥੇ ਪਹੁੰਚੇ ਆ, ਤਾਂ ਉਹਨਾਂ ਨੂੰ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪੈ ਰਿਹਾ।
ਆ ਬਾਈ ਇੱਥੇ ਅੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ। ਮੈਂ ਕਹਿੰਦਾ ਅਜੇ ਵੀ ਟਾਈਮ ਹੈ।
ਪੁਲਿਸ ਨਾਲ ਤਲਖੋ ਤਲਖੀ ਹੋ ਰਹੀ ਹੈ ਕਿਸਾਨਾਂ ਦੀ। ਤਾਂ ਦੇਖ ਰਹੇ ਹੋ ਤੁਸੀਂ, ਬਿਨਾਂ ਸਵਾਲਾਂ ਦਾ ਸਾਹਮਣਾ ਕੀਤੇ ਹੈਲੀਕਾਪਟਰ ਰਾਹੀਂ ਆ ਜਿਹੜੇ ਸੀਐਮ ਭਗਵੰਤ ਮਾਨ ਆ ਜਿਹੜੇ ਕਿਸਾਨਾਂ ਦਾ ਰੋਹ ਦੇਖ ਕੇ ਤੇ ਹੈਲੀਕਾਪਟਰ ਦੇ ਜ਼ਰੀਏ ਜਿਹੜੇ ਉਹ ਅੱਗੇ ਚਲੇ ਗਏ।
ਨਹੀਂ, ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਅਸੀਂ? ਅਸੀਂ ਬੈਠੇ ਅਸੀਂ ਬੈਠੇ ਕਦੋਂ ਦੇ ਆ? ਅਸੀਂ ਬੈਠੇ ਕਦੋਂ ਦੇ ਆ? ਨਹੀਂ, ਮੈਨੂੰ ਤੁਹਾਨੂੰ ਵੀ ਨਹੀਂ ਪਤਾ ਮੇਰਾ, ਤੁਹਾਨੂੰ ਨਹੀਂ ਪਤਾ ਮੇਰਾ।
ਕਿਸਾਨ ਮਜ਼ਦੂਰ ਮੋਰਚਾ ਵੱਲੋਂ ਐਲਾਨ ਕੀਤਾ ਗਿਆ ਸੀ, ਜੋ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਦੇ ਮੋਰਚਾ ਲੱਗਾ ਸੀ, ਉਸ ਸਮੇਂ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ, ਕਿਹਾ ਗਿਆ ਸੀ ਕਿ ਜਿਨ੍ਹਾਂ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਦੇ ਕੋਈ ਵੀ ਨੁਮਾਇੰਦਾ, ਤਾਂ ਜੇਕਰ ਗੱਲ ਕੀਤੀ ਜਾਵੇ ਐਮਐਲਏਆਂ ਦੀ, ਐਮਪੀਆਂ ਦੀ, ਤਾਂ ਉਹਨਾਂ ਨੂੰ ਸਵਾਲ ਕੀਤੇ ਜਾਣਗੇ ਜਦੋਂ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਆਉਣਗੇ।
ਆਹੋ, ਇੱਥੇ ਅਸੀਂ ਅਸੀਂ ਪੱਠੇ ਵੜਦੇ ਨਹੀਂ ਆ ਗਏ, ਤੁਹਾਨੂੰ ਵੀ ਨਹੀਂ ਪਛਾਣ। ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ। ਕਿਹੜੇ ਮੁੰਡੇ ਪਿੱਛੇ
ਤਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਾਹਮਣੇ ਪੁਲਿਸ ਪ੍ਰਸ਼ਾਸਨ ਨਾਲ ਸਾਹਮਣੇ ਝਪਟ ਹੁੰਦੀ ਨਜ਼ਰ ਆ ਰਹੀ ਹੋਵੇਗੀ ਤੁਹਾਨੂੰ ਕਿ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਕਿਵੇਂ ਠੱਲ ਪਾ ਰਿਹਾ, ਕਿਵੇਂ ਰੋਕ ਰਿਹਾ ਕਿ ਕਿਸਾਨ ਅੱਗੋਂ ਤਲਖੀ ਦੇ ਵਿੱਚ ਨਜ਼ਰ ਆਉਂਦੇ ਨੇ, ਪੁਲਿਸ ਪ੍ਰਸ਼ਾਸਨ ਵੀ ਤਲਖੀ ਦੇ ਵਿੱਚ ਨਜ਼ਰ ਆਉਂਦਾ ਹੈ।
ਇਹਨੂੰ ਸ਼ੇਅਰ ਕਰਦੇ ਰਹੇ ਅਜਨਾਲਾ। ਚਲੋ ਫਿਰ ਫਿਰ ਪਿੱਛੇ ਚੱਲ ਜਾਓ, ਚੱਲ ਜਾਓ।
ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਅਸੀਂ ਲਗਾਤਾਰ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਰਵਾਂਗੇ।
ਆ ਭਾਈ ਇੱਥੇ ਅੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ।
ਤੁਸੀਂ ਦੇਖ ਰਹੇ ਹੋ Nirpakh Today Punjab ਚੈਨਲ, ਤਾਂ ਇਹਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੀ ਜਾਇਓ ਕਿਉਂਕਿ ਖਬਰ ਇੱਕ ਅਹਿਮ ਹੈ।
ਅਜੇ ਵੀ ਟਾਈਮ ਹੈ।
ਇੱਥੇ ਤੁਹਾਨੂੰ ਦੱਸ ਦਈਏ ਕਿ ਅਸੀਂ ਸੀਐਮ ਭਗਵੰਤ ਮਾਨ ਵੱਲੋਂ ਆ ਜਿਹੜਾ ਅੱਜ ਅੰਮ੍ਰਿਤਸਰ ਦੇ ਅਜਨਾਲਾ ਨਜ਼ਦੀਕ ਪੈਂਦੇ ਭੱਲਾ ਪਿੰਡ ਦੀ ਗੰਨਾ ਮਿੱਲ ਵਿੱਚ ਰੱਖੇ ਪ੍ਰੋਗਰਾਮ ਵਿੱਚ ਪਹੁੰਚਿਆ ਜਾਣਾ ਤੇ ਉੱਥੇ ਕਿਸਾਨਾਂ ਵੱਲੋਂ ਆ ਜਿਹੜਾ ਉਹ ਇੱਥੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ।
ਨਹੀਂ, ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਅਸੀਂ? ਅਸੀਂ ਬੈਠੇ ਅਸੀਂ ਬੈਠੇ ਕਦੋਂ ਦੇ ਆ? ਅਸੀਂ ਬੈਠੇ ਕਦੋਂ ਦੇ ਆ? ਨਹੀਂ, ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ, ਤੁਹਾਨੂੰ ਨਹੀਂ ਪਤਾ ਮੇਰਾ। ਆਹੋ, ਇੱਥੇ ਅਸੀਂ ਅਸੀਂ ਪੱਠੇ ਵੜਦੇ ਨਹੀਂ ਆ ਗਏ,
ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ, ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ।
ਤੁਹਾਨੂੰ ਵੀ ਨਹੀਂ ਪਛਾਣ।
ਤਾਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਹੋਣਗੀਆਂ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਸ ਟਾਈਮ ਆ ਜਿਹੜਾ ਵਿਰੋਧ ਕਰ ਰਹੀ ਹੈ।
ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ। ਕਿਹੜੇ ਮੁੰਡੇ ਪਿੱਛੇ
ਔਰ ਇੱਥੋਂ ਤੱਕ ਕਿਹਾ ਹੋਇਆ ਸਰਵਨ ਪੰਧੇਰ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਤਾਂ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਆਉਣਗੇ ਤੇ ਉਹਨਾਂ ਦਾ ਜਿਹੜਾ ਇਸ ਟਕਾ ਨਾਲ ਦੇਖਣ ਨੂੰ ਰੋਸ ਪ੍ਰਦਰਸ਼ਨ ਹੋਵੇਗਾ ਹੀ ਹੋਵੇਗਾ, ਜਿੰਨਾ ਮਰਜ਼ੀ ਪੁਲਿਸ ਪ੍ਰਸ਼ਾਸਨ ਲਗਾ ਲੈਣ।
ਇਹਨੂੰ ਸ਼ੇਅਰ ਕਰਦੇ ਰਹੇ ਇੱਥੇ ਅਜਨਾਲਾ। ਚਲੋ ਫਿਰ ਫਿਰ ਪਿੱਛੇ ਚੱਲ ਜਾਓ, ਚੱਲ ਜਾਓ ਪਿੱਛੇ ਫਿਰ।
ਤਾਂ ਤਸਵੀਰਾਂ ਤੁਹਾਡੇ ਸਾਹਮਣੇ ਹੈ, ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰੋ।
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਉੱਤੇ ਤੁਸੀਂ ਵੇਖ ਸਕਦੇ।
ਗਾਂਹ ਨਹੀਂ ਜਾਣ, ਜਦੋਂ ਮੈਂ ਕਹਤਾ ਨਹੀਂ ਜਾਣਾ ਗਾੜੀ, ਪਿੱਛੇ ਹਟ ਜਾਓ, ਪਿੱਛੇ ਜਾ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ ਪਿੱਛੇ ਹਟ ਜਾਓ, ਮੈਂ ਨਾ ਵਾਂ ਗਲਤ ਕਰ ਰਹੇ ਜੇ।
ਫੇਰ
ਨਹੀਂ ਡੀਐਸਪੀ ਸਾਹਿਬ ਠੀਕ ਨਹੀਂ ਹੈ, ਪਿੱਛੇ ਹਟ ਜਾਓ, ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ, ਕਿ ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਗੱਲ ਕਰੂ, ਪਿੱਛੇ ਹਟ ਜਾਓ, ਅਸੀਂ ਖਲੋਤੇ ਆ।
ਫੇਰ
ਨਹੀਂ ਨਹੀਂ ਇਹ ਨਹੀਂ ਨਹੀਂ ਪਿੱਛੇ ਹਟੋ,
ਕਿਹੜੀ ਗੱਲ? ਤੁਸੀਂ ਤਾਂ ਦਬਕੇ ਮਾਰਨ ਡਏ ਆਣ ਕੇ, ਤੁਸੀਂ ਤਾਂ ਦਬਕੇ ਮਾਰਨ ਡਏ ਆ ਕੇ।
ਇਹ ਕੀ ਠੀਕ ਹੈਗਾ? ਮੈਂ ਤਾਂ ਮੈਂ ਤਾਂ ਫੇਰ ਇੰਨਾ ਮੈਂ ਫੇਰ ਇਹਨਾਂ ਵਾਲੀਆ ਸਾਹਿਬ, ਉਹ ਕਾਕਾ ਖਲੋ ਜਾ, ਉਹ ਕਾਕਾ ਖਲੋ ਜਾ, ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀ। ਫਿਰ ਇਹਨੂੰ ਕਰੀਏ ਨਾ। ਤੁਸੀਂ ਤੁਸੀਂ ਸਾਨੂੰ ਛਲ ਕਰਕੇ ਇਹ ਕੋਈ
ਸਵੇਰ ਦਾ ਬਿਠਾਇਆ, ਕਦੋਂ ਦਾ ਕਦੋਂ ਦਾ ਡਿੱਕਣ ਡਏ ਆ, ਕਦੋਂ ਦੇ ਡਿੱਕਣ ਡਏ ਅਸੀਂ?
ਨਹੀਂ ਮੰਨਦਾ ਸਾਡੀ ਯਾਰ, ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ। ਆਹੋ ਵੀ ਐਸਐਸਪੀ ਉੱਤੋਂ ਡਿੱਗਾ,
ਇਹ ਬੈਠੇ ਬੈਠੇ ਰਹਿਣਾ ਸਾਰਾ ਦਿਨ, ਵਿਹਲੇ ਆਏ ਘਰੋਂ, ਕ- ਕੱਲਾ ਬੰਦਾ ਆਉਂਦਾ।
ਡਿੱਗਾ ਵਾ ਡੀਆਈਜੀ ਵੀ ਉਹਨੂੰ ਉਹੀ ਸ਼ੌਂਕ ਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ। ਹੁਣ ਕਾ ਇੱਥੇ ਆ ਕੇ ਗੱਲ ਕਰ ਲਾ, ਡੀਸੀ ਰੱਬ ਤੋਂ ਡਿੱਗੀ ਆ। ਹੁਣ ਕਾ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਕਹਿੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ। ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਆ। ਉਹਦੀ ਕਿਹੜੀ ਗੱਲ ਸੀ? ਹਾਂ, ਡਾਲਾ ਸਾਹਿਬ ਬੋਲੋ ਵੀ ਭਾਈ ਇਹੀ ਕਹਿੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ।
ਇਹਨੂੰ ਸ਼ੇਅਰ ਕਰਿਓ ਜੀ।
ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਉਹਦੀ ਕਿਹੜੀ ਗੱਲ ਸੀ?
ਹੁਣੇ ਹੁਣੇ ਦੋ ਮਿੰਟ ਲੱਗੇ। ਧੋਨੇ ਵਾਲੇ ਹਲੋ ਬਾਬਿਆਂ ਨੇ ਦਰਬਾਰ ਸਾਹਿਬ ਅਖੰਡ ਪਾਠ ਕਰਾਉਣਾ ਹੈ।
ਹਾਂ ਹਾਂ ਡਾਲਾ ਸਾਹਿਬ।
ਮਨ ਬੰਨਿਆ ਮੈਂ ਜੈਸੀ ਚੱਲ ਡਾਲਾ ਚੱਲ।
ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ। ਜਿੰਦਾਬਾਦ। ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਕਰੋ, ਜਾਰੀ ਕਰੋ, ਜਾਰੀ ਕਰੋ। ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰਵਾ ਕਰਾਂਗੇ, ਕਰਾਂਗੇ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾ ਪ੍ਰਸ਼ਾਸਨ ਕਿਸਾਨਾਂ ਨਾਲ ਛਲ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਛਲ ਕਰਨ ਵਾਲਾ ਇੱਥੋਂ ਦਾ ਐਸਐਸਪੀ ਡੀਆਈਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੜ੍ਹ ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਥ ਵੱਢੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਥ ਵੱਢੇ ਜਾਣੇ।
ਚਲੋ ਕੋਈ ਨਹੀਂ, ਲੈ ਲੈਂਦੇ ਆ। ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ, ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿਸੇ ਭਰਾ ਮੁਲਾਜ਼ਮ ਨੇ ਕੱਢਿਆ। ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ ਕਰੋ,
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰਵਾ ਕੇ ਰਹਾਂਗੇ।
ਆ ਇੱਥੇ ਆਏ ਹੋਇਆ ਜੀ, ਆਇਆ ਭਗਵੰਤ ਮਾਨ ਸਾਹਿਬ, ਜਿੱਥੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਵੰਡਣ ਆਏ ਆ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਜਿਵੇਂ ਭਿਖਾਰੀਆਂ ਨੂੰ ਭੀਖ ਦੇਈਦੀ, ਇਸ ਤਰੀਕੇ ਦੇ ਨਾਲ ਬੋਰਡ ਲਾ ਲਾ ਕੇ ਦੱਸ ਰਹੇ ਆ ਵੀ ਜਿਹਦੇ ਨਾਲ ਆਸਾਨ ਕਰ ਰਹੇ ਹੁੰਦੇ ਆ।
ਮੁਰਦਾਬਾਦ। ਭਗਵੰਤ ਮਾਨ ਦਾ ਪ੍ਰਸ਼ਾਸਨ ਕਿਸਾਨਾਂ ਨਾਲ ਛਲ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਨਾਲ ਛਲ ਕਰਨ ਵਾਲਾ ਇੱਥੋਂ ਦਾ ਐਸਐਸਪੀ ਡੀਆਈਜੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਮਜ਼ਦੂਰਾਂ ਨਾਲ ਧੋਖਾ ਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ,
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ ਵਧਦੇ ਜਾਣੇ,
ਕੀ ਕਰਨਗੇ ਜੇਲ੍ਹਾਂ ਥਾਣੇ।
ਲੋਕਾਂ ਦੇ ਹੜ ਵਧਦੇ ਜਾਣੇ।
ਉਹ ਫੋਨ ਪਾ ਜਾ ਪੁਲਿਸ ਵਾਲਿਆ ਕੱਢਿਆ ਹੋਇਆ ਲੀੜੇ ਪਾੜਿਆ ਮੇਰਾ ਆਹ ਲੀੜੇ
ਚਲੋ
ਚਲੋ ਕੋਈ ਨਹੀਂ, ਲੈ ਲੈਂਦੇ
ਪਾੜ ਦਾ ਫੋਨ ਕੱਢ ਲਿਆ।
ਦੱਸਿਓ ਜੀ।
ਆ। ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ, ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿਸੇ ਭਰਾ ਮੁਲਾਜ਼ਮ ਨੇ ਕੱਢਿਆ, ਕਿਰਪਾ ਕਰਕੇ ਉਹ ਦੇ ਦਿਓ।
ਇਹਦਾ ਲੀੜੇ ਵੀ ਪਾੜੇ ਆ।
ਉਹਦੇ ਕੱਪੜੇ ਵੀ ਪਾੜੇ ਆ, ਮੋਬਾਈਲ ਵੀ ਕੱਢ ਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਬਲੇਮ ਤੁਹਾਡੇ ਤੇ ਲੱਗੇ।
ਜਦੋਂ ਅਸੀਂ ਜਾਣਾ ਹੀ ਫਿਰ ਪੁਲਿਸ ਵਾਲੇ ਅਫਸਰ ਨੇ ਪੁਲਿਸ ਵਾਲੀ ਕਰਨੀ ਹੁੰਦੀ ਆ। ਭਾਵੇਂ ਤੂੰ ਜਦੋਂ ਅਸੀਂ ਨਹੀਂ ਜਾਣਾ, ਭਾਵੇਂ ਕੱਚੇ ਕਰਾਂ ਦੀ ਰੇਸੀ ਕਰਦੇ ਹਾਂ।
ਉਹ ਭਰਾਓ।